ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ, ਅੱਜ ਆਪਣੇ ਕੋਲ ਇੱਕ ਹੋਰ ਟਰੈਕਟਰ ਆ ਗਿਆ ਜੀ ਨਵਾਂ, Massey ਦੋ ਸੌ ਇਕਤਾਲੀ, ਤੇ ਇਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਣੀ ਹੈ। ਵੀਡੀਓ ਪੂਰੀ ਦੇਖਿਓ। ਤੇ ਨਾਲ ਆਪਣਾ ਵੀਰਾ ਹਰਜੀਤ ਹੈ। ਤੇ ਹੋਰ ਵੀਰੇ, ਕੀ ਹਾਲ ਹੈ?
ਵਧੀਆ ਭਾਜੀ।
ਮਾਈਕ ਮਾੜਾ ਕੋਲ ਕਰ ਲਓ ਵੀਰੇ।
ਵਧੀਆ ਭਾਜੀ, ਵਧੀਆ।
ਤੇ ਬਾਕੀ ਵੀਰੇ, ਇਹ ਟਰੈਕਟਰ ਆਪਾਂ ਨੇ ਬਾਈ ਨਵੇਂ ਟਰੈਕਟਰ ਦੇ ਵਿੱਚ ਕੱਟਿਆ ਜੀ, ਠੀਕ ਹੈ ਜੀ। ਤੇ ਬਾਕੀ ਟਰੈਕਟਰ ਜੋ ਵੀ ਗੱਲਬਾਤ ਹੈ, ਸਾਰੀ ਤੁਹਾਨੂੰ ਦੱਸ ਦੇਣੀ ਵੀਡੀਓ 'ਚ। ਵੀਰ ਬਣ ਕੇ ਪੂਰੀ ਵੀਡੀਓ ਦੇਖਿਓ, ਠੀਕ ਨਹੀਂ ਵੀਰੇ?
ਹਾਂਜੀ ਹਾਂਜੀ।
ਬਾਅਦ ਵਿੱਚ ਵੀਰਾਂ ਦੇ ਜਿਹੜੀਆਂ ਗੱਲਾਂ ਦੱਸੀਆਂ ਹੋਈਆਂ ਨੇ ਵੀਡੀਓ 'ਚ, ਉਹਨਾਂ ਦੇ ਵੀ ਦੁਬਾਰਾ ਦੁਬਾਰਾ ਫੋਨ ਆਈ ਜਾਂਦੇ ਆ। ਸੋ ਬੇਨਤੀ ਹੈ ਵੀ ਜੋ ਵੀ ਜਾਣਕਾਰੀ ਸਾਰੀ ਸੁਣ ਲਿਓ ਬਾਈ। ਮਾਡਲ ਦੇ ਸ਼ੁਰੂ ਕਰਦੇ ਆ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਠੀਕ ਹੈ। ਬਾਕੀ ਟਰੈਕਟਰ ਕੰਡੀਸ਼ਨ ਦਾ ਸਾਰਾ ਓਰੀਜਨਲ ਹੈ, ਠੀਕ ਹੈ ਜੀ। ਸਾਰਾ ਟਰੈਕਟਰ ਕਿਤੋਂ ਰੰਗ ਪੇਂਟ ਦੀ ਆਪਣੀ ਪੂਰੀ ਤਸੱਲੀ ਹੋਊਗੀ। ਜੇ ਕੋਈ ਬੰਦਾ ਆ ਕੇ ਕਹਿ ਦੇਵੇ ਵੀ ਉਰੇ ਟਰੈਕਟਰ ਨੂੰ ਕਲਮ ਲੱਗੀ ਵੀ ਹੈ, ਆਪਾਂ ਨੇ ਟਰੈਕਟਰ ਤੇ ਲਿਆ ਕੇ ਬਾਈ ਪਾਣੀ ਵੀ ਨਹੀਂ ਮਾਰਿਆ ਹਜੇ, ਠੀਕ ਹੈ ਜੀ ਵੀਰੇ? ਇਦਾਂ ਹੀ ਗੱਲ ਆ?
ਹਾਂਜੀ ਹਾਂਜੀ ਵੀਰੇ, ਇੱਦਾਂ ਹੀ ਆ।
ਠੀਕ ਆ।
ਬਾਕੀ ਕਰਨ ਵੀਰੇ ਵੀਰੇ ਦਿਖਾ ਦੇ, ਕਿਤੇ ਵੀ ਲੀਕੇਜ ਨਹੀਂ ਹੈਗੀ ਟਰੈਕਟਰ 'ਚ।
ਲੀਕ ਦਾ ਵੀਰੇ ਕਿਆ ਹੋਣੀ ਇਹਨੂੰ ਯਾਰ, ਉੱਚਾ ਮਾਡਲ ਟਰੈਕਟਰ ਆ। ਤੇ ਪਾਵਰ ਸਟੀਅਰਿੰਗ ਆ ਬਾਈ, ਠੀਕ ਆ। ਇਹ ਮੈਸੀ ਨੂੰ ਬਾਈ ਦੋਨੇ ਪਾਸੇ ਜੈਕ ਆਏ ਆ ਪਾਵਰ ਦੇ ਵਿੱਚ, ਛੋਟੇ ਛੋਟੇ ਜੈਕ ਲਾਏ ਹੋਏ ਗਿੱਠ ਗਿੱਠ ਦੇ। ਇਹ ਤਾਂ ਉਦਾਂ ਵੀ ਬਾਈ, ਉਦਾਂ ਵੀ ਬਹੁਤ ਰੈਲਾ ਮੁੜਦਾ ਟਰੈਕਟਰ ਇਹ।
ਉੱਦਾਂ ਵੀ ਪਾਵਰ ਇਹ।
ਹਾਂ, ਬਿਲਕੁਲ ਜੀ, ਬਿਲਕੁਲ। ਤੇ ਬਾਈ ਆਪਣੇ ਨਿਗਾਹ 'ਚ ਪੂਰਾ ਚੰਗਾ ਟਰੈਕਟਰ ਆ। ਬਾਕੀ ਜਿਹਨੇ ਵੀ ਲੈਣਾ ਮੇਰਾ ਵੀਰ, ਆ ਕੇ ਆਪਣੀ ਜ਼ਰੂਰ ਤਸੱਲੀ ਕਰਿਓ ਟਰੈਕਟਰ ਦੀ। ਡਬਲ ਕਲੱਚ ਆ, ਸਾਈਡ ਗੇਅਰ ਹੈ ਜੀ, ਪਹਿਲਾਂ ਦੱਸ ਦਈਏ ਸਾਈਡ ਗੇਅਰ ਹੈ।
ਸਾਈਡ ਗੇਅਰ,
ਤੇ ਵੀਰੇ ਮੂਹਰੇ ਤੋਂ ਦਿਖਾ, ਫਰੰਟ ਤੋਂ। ਪੀ ਬੀ ਦਸ ਲੁਧਿਆਣਾ ਨੰਬਰ, ਠੀਕ ਹੈ ਜੀ। ਤੇ ਚੰਗੀ ਤਰ੍ਹਾਂ ਦਿਖਾ ਭਾਈ ਬਣ ਕੇ ਐਨ। ਵੀਰੇ, ਮੁਰਲੇ ਟਾਇਰਾਂ ਦੀ ਕੰਡੀਸ਼ਨ ਪਚਵੰਜਾ ਸੱਠ ਪੈਸੇ ਆ, ਪਿਛਲੇ ਟਾਇਰ ਚਾਲੀ ਪੰਤਾਲੀ ਪੈਸੇ ਆ,
ਸੱਠ ਪੈਸੇ।
ਚਾਲੀ।
ਟਾਇਰ ਨਾਲ ਦੇ ਆ ਬਾਈ, ਠੀਕ ਹੈ ਜੀ। ਪਿਛਲੇ ਟਾਇਰ ਟਰੈਕਟਰ ਦੇ ਨਾਲ ਦੇ ਹੋਣਗੇ। ਆਪਾਂ ਉਹਦੇ ਤੁਹਾਨੂੰ ਇਹਨਾਂ ਤੇ ਮਾਰਕਾ ਵੀ ਲੱਗਿਆ ਹੁੰਦਾ। ਆ ਦੇਖ ਵੀਰੇ, ਮਾਰਕਾ ਦਿਖਾ ਦੇ, ਸੋਲਾਂ ਹੈ, ਠੀਕ ਹੈ। ਇਹਦੇ ਚ ਹੋ ਸਕਦਾ ਵੀ ਟਰੈਕਟਰ ਦੀ ਮੈਨੂਫੈਕਚਰਿੰਗ ਸੋਲਾਂ ਦੀ ਹੋਵੇ, ਸ਼ਾਇਦ ਕਾਪੀ ਸਤਾਰਾਂ ਦੀ ਹੋਵੇ, ਠੀਕ ਹੈ। ਉਹ ਤੁਸੀਂ ਹੁਣ ਚਾਹੇ ਇਹਨੂੰ ਸੋਲਾਂ ਮੰਨ ਲਿਓ ਜਾਂ ਸਤਾਰਾਂ ਮੰਨ ਲਿਓ, ਠੀਕ ਹੈ ਜੀ। ਪੰਤਾਲੀ ਪੰਤਾਲੀ ਪੈਸੇ, ਆਪਾਂ ਤੁਹਾਨੂੰ ਚਾਲੀ ਪੈਸੇ ਦੱਸਣੇ ਟਾਇਰਾਂ ਦੀ ਕੰਡੀਸ਼ਨ। ਤੇ ਬਾਕੀ ਹੋਰ ਬਾਈ ਜੋ ਵੀ ਗੱਲਬਾਤ ਹੈ। ਵੀਰੇ, ਚੱਲਿਆ ਕਿੰਨਾ ਕੁ?
ਵੀਰੇ ਇਹ ਚੱਲਿਆ ਬਾਈ ਆਪਣਾ
ਚੌਵੀ ਸੌ ਘੰਟੇ ਨਾ, ਤੇਈ ਸੌ ਘੰਟੇ ਕੁਛ ਹੈ।
ਤੇਈ ਸੌ ਘੰਟੇ ਆ ਜੀ, ਤੇਈ ਸੌ ਘੰਟੇ।
ਪਿੱਛੋਂ ਵੀਰੇ ਲੈ, ਪਿੱਛੋਂ ਪੂਰੀ ਵਧੀਆ ਬਾਈ, ਓਕੇ ਆ। ਹੁੱਕਾ ਅੱਕ ਦੇਖ ਲਓ, ਕੋਈ ਬਹੁਤਾ ਉਹ ਨਹੀਂ ਹੋਇਆ ਵਾ ਬਾਈ, ਐ ਨਹੀਂ ਵੀ ਨਜਾਇਜ਼ ਟਰੈਕਟਰ ਚੱਲਿਆ ਵਾ, ਪੂਰੀ ਹੁੱਕਾ ਅੱਕ ਸਾਫ਼ ਪਈ ਹੈ। ਵੈਸੇ ਮੈਸੀ ਨੂੰ ਕੋਈ ਕਿਰਾਏ ਵਾਸਤੇ ਏਡਾ ਲੰਦਾ ਵੀ ਨਹੀਂ ਵੀਰੇ ਟਰੈਕਟਰ, ਹਨਾ।
ਨਹੀਂ ਨਹੀਂ ਵੀਰੇ, ਆਹ ਮਗਰਾੜ ਦੀਆਂ ਛੱਤਾਂ ਦਿਖਾ ਦੇ ਬਾਈ।
ਛਤਰੀ ਛੁਤਰੀ ਲੱਗੀ ਹੋਈ ਆ ਵੀਰੇ, ਮਨਾੜ ਮਨੂੜ ਪੂਰੇ ਸਾਫ਼ ਆ। ਇਹਨੂੰ ਟਰੈਕਟਰ ਨੂੰ ਵੀਰੇ ਕੱਲ ਨੂੰ ਆਪਾਂ ਨਾ ਚੰਗੀ ਤਰ੍ਹਾਂ ਧੋਣਾ ਇੱਕ ਵਾਰ ਯਾਰ, ਇਹਨੂੰ ਕਰਨਾ ਪੈਣਾ ਇਹਨੂੰ। ਇਹ ਵੀਰੇ ਚੱਲਿਆ ਵਾ ਕਰਨ ਵੀ ਵੀਰੇ ਤੇਈ ਸੌ ਅੱਠ ਘੰਟੇ ਟਰੈਕਟਰ, ਤੇਈ ਸੌ ਅੱਠ ਘੰਟੇ, ਠੀਕ ਹੈ ਜੀ। ਆ ਦੇਖ ਲੈ ਬਾਈ, ਹੈਂਡ ਬ੍ਰੇਕ ਵੀ ਗੱਡੀ ਵਾਲੀ ਲਾਈ ਵੀ ਆ। ਦੇਖ, ਆਵਾਜ਼ ਚੈੱਕ ਕਰੋ, ਕਹਿੰਦੇ ਨੇ ਮੈਸੀ ਦੀ ਆਵਾਜ਼। ਖੜ ਜਾ ਯਾਰ, ਨਿਊਟਰਲ ਨਹੀਂ ਕਰਿਆ। ਕਰੋ ਚੈੱਕ ਆਵਾਜ਼। ਓਕੇ ਜੀ, ਆਵਾਜ਼ ਪੂਰੀ ਘੈਂਟ ਹੈ, ਦੰਦ ਨਾ ਦੰਦ।
ਬਾਈ। ਕਟਾਈ ਨਾ ਇਹ ਮੈਸੀ ਥੋੜੀ ਜਗ੍ਹਾ ਇਹਨੂੰ ਮੁੜ ਜਾਂਦਾ। ਲੈ ਕਟਾਈ ਦਾ ਤਾਂ ਵੀਰੇ ਬਾਦਸ਼ਾਹ ਟਰੈਕਟਰ ਇਹ। ਠੀਕ ਹੈ ਜੀ। ਬਾਕੀ ਜਿਵੇਂ ਹੁਣ ਬਾਈ ਆਲੂਆਂ ਦਾ ਸੀਜ਼ਨ ਚੱਲ ਰਿਹਾ, ਉਹਦੇ ਵਾਸਤੇ ਜ਼ਿਮੀਦਾਰ ਛੋਟਾ ਟਰੈਕਟਰ ਬਹੁਤ ਲੱਭਦੇ ਆ ਮੈਸੀ, ਕਿਉਂਕਿ ਵਧੀਆ ਮੁੜੀ ਜਾਂਦਾ ਬਾਈ, ਟਾਇਰ ਵੀ ਛੋਟੇ ਆ ਇਹਦੇ। ਤੇ ਬਾਕੀ ਵੀਰੇ ਰੇਟ ਇਹਦਾ ਵੀਰੇ ਕੀ ਰੱਖਿਆ, ਤੁਹਾਨੂੰ ਵੱਧ ਪਤਾ ਮੈਂ ਤਾਂ।
ਰੇਟ ਭਾਜੀ ਇਹਦਾ ਰੱਖਿਆ ਤਿੰਨ ਲੱਖ ਪਚਾਸੀ ਹਜ਼ਾਰ ਰੁਪਇਆ।
ਤਿੰਨ ਪਚਾਸੀ।
ਹਾਂਜੀ, ਬਾਕੀ ਮੌਕੇ ਤੇ ਕਰ ਦਾਂਗੇ ਵੀਰੇ।
ਠੀਕ ਹੈ ਜੀ। ਤੇ ਬਾਈ ਵੀਰ ਨੇ ਰੇਟ ਵੀ ਜਮਾਂ ਤੁਹਾਨੂੰ ਜਾਇਜ਼ੇ ਦੱਸਿਆ, ਕਿਉਂਕਿ ਤੁਹਾਨੂੰ ਪਤਾ ਆਪਣੇ ਰੇਟ ਜਾਇਜ਼ੇ ਹੁੰਦੇ ਆ। ਆਪਣੇ ਕੋਲ ਮਹਾਰਾਜ ਦੀ ਕਿਰਪਾ ਨਾਲ ਆ ਆ ਕੇ ਟਰੈਕਟਰ ਛੇਤੀ ਵਿਕਣ ਦਾ ਕਾਰਨ ਇਹੀ ਹੈ ਵੀ ਆਪਣੇ ਰੇਟ ਬਿਲਕੁਲ ਜਾਇਜ਼ ਹੁੰਦੇ ਆ ਜੀ। ਆਪਣੀ ਕੋਸ਼ਿਸ਼ ਹੁੰਦੀ ਆਪਣੇ ਕੋਲ ਟਰੈਕਟਰ ਆ ਕੇ ਬਹੁਤਾ ਦਿਨ ਖੜੇ ਨਾ, ਵੀ ਆਪਾਂ ਆਪਣੇ ਪੈਸੇ ਪੂਰੇ ਹੁੰਦੇ ਆਪਾਂ ਟਰੈਕਟਰ ਦੇ ਦਈਏ। ਠੀਕ ਹੈ ਜੀ। ਤੇ ਆਮ ਤੌਰ ਤੇ ਜੇ ਆਪਾਂ ਮਾਰਕੀਟ ਦੇ ਵਿੱਚ ਘੁੰਮਦੇ ਆ, ਸੋਲਾਂ ਸਤਾਰਾਂ ਅਠਾਰਾਂ ਮਾਡਲਾਂ ਦਾ ਸਾਢੇ ਸਾਢੇ ਚਾਰ, ਚਾਰ ਸੱਠ, ਸੱਤਰ ਇੱਥੇ ਰੇਟ ਮੰਗਦੇ ਆ। ਆਪਾਂ ਤੁਹਾਡੇ ਤਿੰਨ ਪਚਾਸੀ ਮੁੱਲ ਕਰਿਆ, ਚੋਂ ਜੋ ਵੀ ਜਿੰਨਾ ਹੋਊਗਾ ਮਾੜਾ ਮੋਟਾ ਮਾਣਦਾਨ ਆਪਾਂ ਜ਼ਰੂਰ ਕਰਾਂਗੇ ਵੱਧ ਤੋਂ ਵੱਧ। ਠੀਕ ਹੈ ਜੀ। ਤੇ ਬਾਕੀ ਕਈ ਵਾਰ ਵੀਰਾਂ ਦਾ ਕਈ ਵਾਰ ਵਿੱਚ ਕੋਈ ਹੁੰਦਾ ਵੀ ਛੋਟਾ ਟਰੈਕਟਰ ਵਿੱਚ ਹੁੰਦਾ, ਕਿਉਂਕਿ ਆਮ ਤੌਰ ਤੇ ਵੀਰੇ ਹਰੇਕ ਜਿਵੇਂ ਕੋਈ ਪੁਰਾਣਾ ਟਰੈਕਟਰ ਹੁੰਦਾ ਹੀ ਆ, ਤਾਂ ਉਹ ਵੀ ਬਾਈ ਤੁਹਾਡਾ ਟਰੈਕਟਰ ਰੇਟ ਦੇ ਹਿਸਾਬ ਨਾਲ, ਮਾਰਕੀਟ ਦੇ ਹਿਸਾਬ ਨਾਲ ਉਹ ਵੀ ਟਰੈਕਟਰ ਵਿੱਚ ਕੱਟ ਹੋ ਜਾਊਗਾ।
ਹਾਂਜੀ।
ਠੀਕ ਹੈ। ਤੇ ਬਾਕੀ ਹੋਰ ਬਾਈ ਜੋ ਕੋਈ ਜਿਹੜੀ ਗੱਲਬਾਤ ਆਪਾਂ ਨੇ ਵੀਡੀਓ 'ਚ ਨਾ ਦੱਸਿਓ, ਤੁਸੀਂ ਫੋਨ ਤੇ ਪੁੱਛ ਲਿਓ। ਤੇ ਨੰਬਰ ਬਾਈ ਮੈਂ ਮਾਮੇ ਦਾ ਬੋਲ ਦਿੰਦਾ, ਅਠਾਨਵੇਂ ਸੱਤ ਸੌ ਬਾਈ ਜ਼ੀਰੋ ਚੁਤਾਲੀ ਸਤਾਈ। ਮੇਰੇ ਨਾਲ ਬਾਈ ਵੀਰਾਂ ਦੀ ਸ਼ਿਕਾਇਤ ਰਹਿੰਦੀ ਵੀ ਤੂੰ ਫੋਨ ਨਹੀਂ ਚੱਕਦਾ ਵੀਰੇ, ਵੀਡੀਓ ਕਰਕੇ ਫੋਨ ਬਹੁਤ ਪਏ ਵੇ ਨੈੱਟ ਤੇ, ਕਈ ਵਾਰ ਫੋਨ ਚੱਕ ਨਹੀਂ ਹੁੰਦਾ, ਤਾਂ ਕਰਕੇ ਇਹ ਨੰਬਰ ਤੇ ਗੱਲਬਾਤ ਕਰ ਲਿਓ। ਠੀਕ ਹੈ ਜੀ। ਬਾਕੀ ਟਰੈਕਟਰ ਹੋਰ ਵੀ ਖੜੇ ਨੇ ਬਾਈ ਆਪਣੇ ਕੋਲ ਪੁਰਾਣੇ, ਤੇ ਲਗਭਗ ਲੱਖ ਤੋਂ ਸ਼ੁਰੂ ਹੋ ਕੇ ਆਪਣੇ ਕੋਲ ਛੇ ਸੱਤ ਲੱਖ ਤੱਕ, ਅੱਠ ਲੱਖ ਤੱਕ ਦਾ ਟਰੈਕਟਰ ਖੜੇ ਆ ਪੁਰਾਣੇ। ਸਾਡੇ ਜੌਂਡੀ ਵਾਲੇ ਵੀ ਟਰੈਕਟਰ ਲੱਗ ਗਏ ਅੰਦਰ ਲਾਉਣ। ਬਾਕੀ ਹਰਜੀਤ ਵੀਰੇ ਹੋਰ ਕੋਈ ਦੱਸਣਾ ਟਰੈਕਟਰ ਬਾਰੇ?
ਨਾ ਨਾ ਭਾਜੀ, ਬਸ ਦੱਸੇ ਦਿੱਤਾ ਜੀ।
ਓਕੇ ਆ ਵੀਰੇ, ਬੈਟਰੀ ਵੀ ਨਵੀਂ ਆ ਟਰੈਕਟਰ ਦੀ।
ਹਾਂਜੀ।
ਠੀਕ ਹੈ ਜੀ। ਥੱਕ ਦੇਣੀ ਤੁਹਾਡੇ ਨਾਮ ਹੋ ਜਾਣਾ। ਤੇ ਫੋਨ ਮੈਨੂੰ ਬਹੁਤ ਸਾਰੇ ਵੀਰਾਂ ਦੇ ਆਏ ਵੇ ਦੋ ਸੌ ਇਕਤਾਲੀ ਨੂੰ, ਹੁਣ ਮੇਰੇ ਯਾਦ ਨਹੀਂ ਬਾਈ ਕਿਹਨੂੰ ਕਿਹਨੂੰ ਆਵੇ, ਸੋ ਵੀਡੀਓ ਦੇਖ ਲਿਓ ਵੀਰੇ। ਠੀਕ ਹੈ ਜੀ। ਬਾਕੀ ਵੀਡੀਓ ਦੀ ਗੱਲ ਹੋਰ ਹੁੰਦੀ ਵੀਰੇ, ਆ ਕੇ ਦੇਖਣ ਦੀ ਗੱਲ ਹੋਰ ਹੁੰਦੀ ਹੈ। ਸੋ ਬੇਨਤੀ ਆਹੀ ਆ ਵੀ ਟਰੈਕਟਰ ਆ ਕੇ ਦੇਖਿਆ ਕਰੋ। ਠੀਕ ਹੈ ਜੀ। ਤੇ ਬਾਕੀ ਠੀਕ ਹੈ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰ ਦਿਓ ਜੀ ਸਬਸਕ੍ਰਾਈਬ। ਮਿਲਦੇ ਹਾਂ ਹੋਰ ਵੀਡੀਓ ਦੇ ਵਿੱਚ, ਸਾਰੇ ਵੀਰਾਂ ਦਾ ਧੰਨਵਾਦ।